ਆ ਜਾਓ ਬਾਬਾ ਜੀ।
ਦੂਰੋਂ ਲੈ ਲਓ, ਦੂਰੋਂ।
ਪਿੱਛੇ ਹੋ ਜਾਓ, ਸਾਰਿਆਂ ਦੀ ਲੈ ਲਿਓ, ਛੱਡਿਓ ਨਾ। ਥੋੜਾ ਥੋੜਾ ਪਿੱਛੇ ਨੂੰ ਹੋ ਜਾਓ ਵੀਰੇ, ਕਲੀਅਰ ਆ ਜਾਊਗੀ ਫੋਟੋ।
ਲਓ ਫਿਰ ਪਹਿਲੀ ਜੋੜ ਦੇ ਪਹਿਲਵਾਨਾਂ ਨੂੰ ਅਸ਼ੀਰਵਾਦ ਦਿੱਤਾ ਜਾ ਰਿਹਾ। ਯਾਦਗਾਰੀ ਫੋਟੋ, ਯਾਦਗਾਰੀ ਤਸਵੀਰ ਕਰਵਾਈ ਜਾ ਰਹੀ ਹੈ ਪਹਿਲਵਾਨਾਂ ਨਾਲ। ਜਿੰਨੇ ਵੀ ਦਰਸ਼ਕ ਪੁੱਜੇ ਆ, ਜਿੰਨੇ ਵੀ ਪਹਿਲਵਾਨ ਉਸਤਾਦ ਖਲੀਫੇ ਪੁੱਜੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਔਰ ਜਿਨ੍ਹਾਂ ਨੇ ਅੱਜ ਦਾ ਦੰਗਲ ਸਫਲ ਬਣਾਉਣ ਲਈ ਆਪਣੀ ਨੇਕ ਕਮਾਈ ਵਿੱਚੋਂ ਦਸਵੰਧ ਦਿੱਤੇ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਕਰਦੇ ਹਾਂ।
ਇੱਕ ਮਿੰਟ ਜੀ, ਉੱਥੇ ਖੜ੍ਹ ਜਾਓ ਬਈ। ਜਿੰਨੇ ਵੀ ਇੱਥੇ ਸੰਗਤ ਪਹੁੰਚੀ ਆ, ਸਾਰੀ ਸੰਗਤ ਨੂੰ ਬੇਨਤੀ ਹੈ, ਆਪਾਂ ਨੇ ਭਗਵਾਨ ਸ੍ਰੀ ਚੰਦ ਮਹਾਰਾਜ ਜੀ ਦੇ ਨਾਂ ਤੇ ਜੈਕਾਰਾ ਗਜਾਉਣਾ, ਤੁਸੀਂ ਸਾਰਿਆਂ ਨੇ ਜੈਕਾਰੇ ਦਾ ਜਵਾਬ ਜੈਕਾਰੇ ਦੇ ਵਿੱਚ ਦੇਣਾ ਹੈ। ਜਗਤ ਗੁਰੂ ਭਗਵਾਨ ਸ੍ਰੀ ਚੰਦ ਮਹਾਰਾਜ ਕੀ ਸੰਤ ਬਾਬਾ ਪੂਰਨ ਦਾਸ ਮਹਾਰਾਜ ਕੀ ਬੋਲ ਨਗਰ ਖੇੜੇ ਕੀ ਜੈ।
ਜੈ। ਜੈ। ਜੈ।
ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹੁਣ ਆਪਾਂ ਗੁਰੂ ਮਹਾਰਾਜ ਦਾ ਬਖਸ਼ਿਆ ਹੋਇਆ ਜੰਗੀ ਜੈਕਾਰਾ ਗਜਾਈਏ, ਤੁਸੀਂ ਜੈਕਾਰੇ ਦਾ ਜਵਾਬ ਜੈਕਾਰੇ ਦੇ ਵਿੱਚ ਦੇਣਾ ਹੈ। ਬੋਲੇ ਸੋ ਨਿਹਾਲ।
ਸੋ ਨਿਹਾਲ। ਸਤਿ ਸ੍ਰੀ ਅਕਾਲ।
ਸ੍ਰੀ ਅਕਾਲ। ਠੀਕ ਹੈ ਜੀ।
ਕਰ ਦਿਓ ਜੀ ਸਟਾਰਟ ਫਿਰ।
ਹੁਣ ਜਿੰਨੀ ਵੀ ਇੱਥੇ ਸੰਗਤ ਪਹੁੰਚੀ ਆ, ਸਾਰੀ ਸੰਗਤ ਨੂੰ ਬੇਨਤੀ ਹੈ, ਇੱਕ ਵਾਰ ਆਪੋ ਆਪਣੇ ਗੁਰੂ ਪੀਰਾਂ ਦੇ ਨਾਂ ਤੇ ਹੱਥ ਜੋੜ ਕੇ ਬੇਨਤੀ ਹੈ, ਬ੍ਰਹਮ ਗਿਆਨੀ ਸੰਤ ਬਾਬਾ ਪੂਰਨ ਦਾਸ ਮਹਾਰਾਜ ਜੀ ਦੇ ਨਾਂ ਤੇ, ਸੰਤ ਬਾਬਾ ਬਲਵੰਤ ਸਿੰਘ ਜੀ ਸੌੜੇ ਵਾਲੇ ਮਹਾਂਪੁਰਸ਼ਾਂ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਕੇ ਆਪੋ ਆਪਣੀ ਹਾਜ਼ਰੀ ਜ਼ਰੂਰ ਲਗਾਓ ਜੀ।
ਕਰ ਦਿਓ ਜੀ ਇਹਨਾਂ ਨੂੰ ਸਟਾਰਟ।
ਬਾਈ ਕਰੋ ਹੱਥ ਖੜ੍ਹਾ, ਪ੍ਰਿੰਸ ਪਹਿਲਵਾਨ ਮੋਹਰਾਣਾ, ਹਰਮਨ ਪਹਿਲਵਾਨ ਲੰਗ। ਲਓ ਦੂਸਰੇ ਪਾਤਸ਼ਾਹ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਦੀ ਚਲਾਈ ਹੋਈ ਬਿਰਤ। ਇੱਕ ਵਾਰ ਤਾੜੀਆਂ ਦੀ ਗੂੰਜ ਬੁਲਾ ਦਿਓ। ਤੁਹਾਡੇ ਸਾਹਮਣੇ ਪਹਿਲੀ ਕੁਸ਼ਤੀ ਸ਼ੁਰੂ ਹੋ ਚੁੱਕੀ ਹੈ ਮੈਦਾਨ ਦੇ ਵਿੱਚ। ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ। ਕਹਿੰਦਾ ਮੁੱਲ ਪੈਣ ਸਰੀਰਾਂ ਦੇ ਬਾਈ, ਜਿਨ੍ਹਾਂ ਲਾਈਆਂ ਮਿਹਨਤਾਂ ਉੱਠ ਕੇ, ਧੰਨ ਜੋਰ ਜ਼ਬਾਨਾਂ ਦਾ, ਲੈ ਜਾਣ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ ਯਾਰਾ, ਕਰ ਹੀ ਜਾਂਦੇ ਮਨਮਾਨੀ, ਕਿ ਰਾਜੇ ਖੇਲੇ ਹੱਟ ਪਾਸੇ, ਬੁੱਢੀਆਂ ਪਾਉਂਦੀ ਫਿਰੇ ਜਵਾਨੀ। ਅਗਲੀ ਪਰਚੀ ਬੋਲੋ।
ਹਾਂਜੀ, ਜਸਨ ਪਹਿਲਵਾਨ ਲੰਗ, ਰਾਜਵੀਰ ਭੁੰਦੜ, ਛੇਤੀ ਅਖਾੜੇ ਪਾਤਸ਼ਾਹ ਵਿੱਚ ਪਹੁੰਚੋ। ਭਲਵਾਨ ਜੀ ਨਾਂ ਬੋਲੇ ਨੇ, ਛੇਤੀ ਪਹੁੰਚੋ, ਪਰਚੀ ਲੈ ਕੇ ਜਾਓ ਮੇਰੇ ਕੋਲੋਂ। ਅਗਲੀ ਕੁਸ਼ਤੀ ਮੁਹੰਮਦ ਅਰਮਾਨ ਕੇਸਰ ਖਾੜਾ, ਵਿਸ਼ਾਲ ਪਹਿਲਵਾਨ ਜੀ ਅੰਬਾਲਾ। ਬਈ ਜਸਨ ਲੰਗ, ਹੱਥ ਖੜ੍ਹਾ ਕਰੋ। ਜਸਨ ਲੰਗ ਕਿੱਥੇ ਹੈ ਜਰਾ? ਰਾਜਵੀਰ ਭੁੰਦੜ, ਹਲੋ ਰਾਜਵੀਰ ਕਿਹੜਾ ਵੀ ਹੱਥ ਠੀਕ ਹੈ। ਜਸਨ ਲੰਗ ਪਰ ਪਰਚੀ ਲੈ ਕੇ ਕੁਲਵੰਤ ਪਹਿਲਵਾਨ ਦੇ ਕੋਲ ਰਿਪੋਰਟ ਕਰੋ ਜੀ। ਅਗਲੀ ਜਿਹੜੀ ਕੁਸ਼ਤੀ ਹੈ, ਅਗਲੀ ਜਿਹੜੀ ਕੁਸ਼ਤੀ ਮੁਹੰਮਦ ਅਰਮਾਨ ਕੇਸਰ ਖਾੜਾ, ਵਿਸ਼ਾਲ ਪਹਿਲਵਾਨ ਜੀ ਅੰਬਾਲਾ, ਉਹ ਵੀ ਪਹਿਲਵਾਨ ਆਪਦੇ ਆਪ ਨੂੰ ਗਰਮਾ ਕੇ ਤਿਆਰ ਰਹਿਣਗੇ ਅਗਲੀ ਕੁਸ਼ਤੀ ਦੇ ਲਈ। ਵਾਹ ਬਈ ਵਾਹ। ਦਰਸ਼ਕ ਵੀਰਾਂ ਨੂੰ ਬੇਨਤੀ ਕਰਦਾ, ਛੇਤੀ ਤੋਂ ਛੇਤੀ ਅਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚਣ ਦੀ ਕਿਰਪਾਲਤਾ ਕਰੋ। ਸਾਨ੍ਹਾਂ ਵਾਂਗ ਦੇਖੋ ਜ਼ਬਾਨ ਭਿੜਦੇ, ਆਹ ਕਿਵੇਂ ਆ ਕੇ ਜਵਾਨੀਆਂ ਖਹਿਣਗੀਆਂ। ਅੱਖੀਂ ਵੇਖੇ ਨਜ਼ਾਰੇ ਮਿੱਤਰੋ, ਜੱਫੇ ਲੱਗਣੇ ਕੁਸ਼ਤੀਆਂ ਹੋਣਗੀਆਂ। ਅੱਖੀਂ ਵੇਖੇ ਨਜ਼ਾਰੇ ਮਿੱਤਰੋ, ਜੱਫੇ ਲੱਗਣੇ ਕੁਸ਼ਤੀਆਂ ਹੋਣਗੀਆਂ।
ਬਈ ਸਰਦਾਰ ਆਕਾਸ਼ਦੀਪ ਸਿੰਘ ਜੀ ਕੈਨੇਡਾ, ਸਨ ਆਫ ਨਿਰਮਲ ਸਿੰਘ ਜੀ ਲੋਟ, ਉਹਨਾਂ ਵੱਲੋਂ 51,000 ਰੁਪਈਆ ਇਸ ਕੁਸ਼ਤੀ ਦੰਗਲ ਨੇ ਵੱਡਾ ਯੋਗਦਾਨ ਪਾਇਆ, ਤਹਿ ਦਿਲੋਂ ਧੰਨਵਾਦ ਕਰਦਾ। ਪਰਚੀ ਲੈ ਕੇ ਜਾਓ ਮੇਰੇ ਕੋਲੋਂ ਬਈ, ਇੱਧਰ ਆ ਜਾਇਆ ਕਰੋ ਭਲਵਾਨੋ।
ਬਾਈ ਹਰਮਨ ਪਹਿਲਵਾਨ ਲੰਗ, ਪਰਚੀ ਲੈ ਜਾਓ ਆਪਣੀ, ਪਹਿਲੀ ਕੁਸ਼ਤੀ ਆਰ ਪਾਰ ਹੋ ਚੁੱਕੀ ਹੈ।
ਮੁਹੰਮਦ ਅਰਮਾਨ ਕੇਸਰ ਖਾੜਾ, ਪਰਚੀ ਲੈ ਜਾਓ।
ਹਾਂਜੀ ਪਹਿਲਵਾਨ ਜੀ, ਇਹ ਕਿਹੜੀ ਜਗ੍ਹਾ ਤੇ ਟੀਮ ਹੈ ਇਹ? ਇਹ ਕਿਹੜੀ ਜਗ੍ਹਾ ਤੋਂ ਟੀਮ ਹੈ ਇਹ?
ਮੁਹੰਮਦ ਅਰਮਾਨ ਕੇਸਰ ਖਾੜਾ ਵਿਸ਼ਾਲ ਵਾਲਾ,
ਇੱਕ ਤਾਂ ਲੰਗ ਦਾ ਮੁੰਡਾ,
ਹਾਂਜੀ, ਦੱਸੋ।
ਤੇਰਾ ਨਾਂ ਕੀ ਹੈ ਬਈ?
ਇੱਕ ਤਾਂ ਜਸਨ ਲੰਗ ਆ ਜੀ, ਇੱਕ ਰਾਜਵੀਰ ਭੁੰਦੜ।
ਵਿਸ਼ਾਲ ਵਾਲਾ ਕਿੱਥੇ ਬਈ?
ਕਿਹੜੀ ਚੱਡੇ ਵਿੱਚ ਨੇ ਜੀ?
ਹੈ ਜੀ।
ਮਾੜਾ ਜਿਹਾ ਪਹਿਚਾਣ ਦੱਸ ਦਿਓ ਜੀ, ਕਿਹੜੇ ਲੰਗ ਤੋਂ।
ਲੱਖੇ ਪਹਿਲਵਾਨ ਕੋਲੋਂ ਰਿਪੋਰਟ ਕਰੋ।
ਲੰਗ ਤੋਂ ਥੱਲੇ ਵਾਲਾ, ਉੱਪਰਲਾ ਭੁੰਦੜ ਤੋਂ।
ਜੱਸਾ ਪਹਿਲਵਾਨ ਭੁੰਦੜ, ਮੋਬੀਨ ਪਹਿਲਵਾਨ ਜੀ ਕੇਸਰ ਖਾੜਾ। ਉਸ ਤੋਂ ਜਿਹੜੀ ਅਗਲੀ ਕੁਸ਼ਤੀ ਹੈ, ਸ਼ਹਿਜ਼ਾਦ ਪਹਿਲਵਾਨ ਕੇਸਰ ਖਾੜਾ, ਹਨੀਫ ਪਹਿਲਵਾਨ ਰੌਣੀ, ਇਹ ਵੀ ਪਹਿਲਵਾਨ ਆਪਦੇ ਆਪ ਨੂੰ ਗਰਮਾ ਕੇ ਤਿਆਰ ਰਹਿਣਗੇ ਅਗਲੀ ਕੁਸ਼ਤੀ ਦੇ ਲਈ। ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦਾ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ, ਬਾਬਾ ਜੀ ਦੇ ਸੇਵਾਦਾਰ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ। ਬਿੱਲੂ ਭਲਵਾਨ ਜੀ, ਬਿੱਲੂ ਭਲਵਾਨ ਜੀ ਮੇਰੇ ਕੋਲ ਆਏ ਇੱਕ ਵਾਰੀ।
ਲਓ ਉਧਰ ਕੁਲਵੰਤ ਪਹਿਲਵਾਨ ਜੀ ਉਹਦਾ ਰੈਫਰ ਦੀਆਂ ਸੇਵਾਵਾਂ ਕਰ ਰਹੇ ਨੇ। ਲੱਖਾ ਪਹਿਲਵਾਨ ਜੀ ਸਵਾਣਾ, ਉਹ ਵੀ ਰੈਫਰ ਦੀਆਂ ਸੇਵਾਵਾਂ ਕਰ ਰਹੇ ਨੇ, ਬਹੁਤ ਬਹੁਤ ਧੰਨਵਾਦ ਕਰਦੇ ਆ। ਉਧਰ ਕਰਮਾ ਪਹਿਲਵਾਨ ਜੀ ਬਿੜਵਾਲ, ਟੋਨੀ ਪਹਿਲਵਾਨ ਚਾਸਵਾਲ, ਆਲਮ ਪਹਿਲਵਾਨ ਖੇੜੀ ਜੋੜਾ ਮਿਲਾਉਣ ਦੀ ਸੇਵਾ ਕਰ ਰਹੇ ਨੇ, ਬਹੁਤ ਬਹੁਤ ਧੰਨਵਾਦ ਕਰਦੇ ਆ ਸਾਰਿਆਂ ਦਾ। ਬਾਈ ਨਾਲੇ ਛੋਟੀ ਜੋੜ ਦੇ ਪਹਿਲਵਾਨਾਂ ਨੂੰ ਬੇਨਤੀ ਹੈ, ਜਦੋਂ ਪਰਚੀ ਲਿਖੀ ਜਾਂਦੀ ਹੈ ਨਾਲ ਦੀ ਨਾਲ ਤਿਆਰ ਹੋ ਜਾਇਆ ਕਰੋ।
ਬਈ ਜੱਸਾ ਭੁੰਦੜ, ਮੋਬੀਨ ਕੇਸਰ ਖਾੜਾ ਪਰਚੀ ਲੈ ਕੇ ਵਿੱਚ ਨਹੀਂ ਜਾਣਾ, ਇੱਧਰਲੇ ਪਾਸੇ ਹੋ ਜਾਓ। ਜਿੱਥੇ ਵੀ ਰੈਫਰੀ ਬੋਲੇ ਉੱਥੇ ਕੁਸ਼ਤੀ ਸ਼ੁਰੂ ਕਰਨੀ ਹੈ। ਸਾਨ੍ਹਾਂ ਵਾਂਗ ਦੇਖੋ ਜ਼ਬਾਨ ਭਿੜਦੇ, ਕਿਵੇਂ ਆ ਕੇ ਜ਼ਬਾਨੀਆਂ ਖਹਿਣਗੀਆਂ। ਅੱਖੀਂ ਵੇਖਿਓ ਨਜ਼ਾਰੇ ਮਿੱਤਰੋ, ਜੱਫੇ ਲੱਗਣੇ ਕੁਸ਼ਤੀਆਂ ਹੋਣਗੀਆਂ। ਅੱਖੀਂ ਵੇਖਿਓ ਨਜ਼ਾਰੇ ਮਿੱਤਰੋ, ਜੱਫੇ ਲੱਗਣੇ ਕੁਸ਼ਤੀਆਂ ਹੋਣਗੀਆਂ। ਦਰਸ਼ਕ ਵੀਰਾਂ ਨੂੰ ਬੇਨਤੀ ਕਰਦਾ, ਛੇਤੀ ਤੋਂ ਛੇਤੀ ਅਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚਣ ਦੀ ਕਿਰਪਾਲਤਾ ਕਰੋ। ਉਧਰ ਬੇਅੰਤ ਪਹਿਲਵਾਨ ਜੀ ਲਚਕਾਣੀ, ਉਹ ਵੀ ਆਪਣੇ ਅਖਾੜੇ ਦੇ ਪਹਿਲਵਾਨਾਂ ਨੂੰ ਲੈ ਕੇ ਇੱਥੇ ਪਹੁੰਚ ਚੁੱਕੇ ਨੇ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਹਾਂਜੀ, ਮੀਤਾ ਪਹਿਲਵਾਨ ਜੀ ਅਜਨੌਦਾ, ਤੀਸਰੇ ਰੈਫਰੀ ਅਖਾੜੇ ਪਾਤਸ਼ਾਹ ਹਜ਼ੂਰੀ 'ਚ ਪਹੁੰਚਣ ਦੀ ਕਿਰਪਾਲਤਾ ਕਰੋ। ਸਾਡੇ ਗੁਰਮੀਤ ਸਿੰਘ ਮੀਤਾ ਪਹਿਲਵਾਨ ਜੀ ਜਨੌਦਾ, ਤੀਸਰੇ ਰੈਫਰੀ ਅਖਾੜੇ ਪਾਤਸ਼ਾਹ ਹਜ਼ੂਰੀ 'ਚ ਪਹੁੰਚਣ ਦੀ ਕਿਰਪਾਲਤਾ ਕਰੋ। ਬਈ ਰੈਫਰੀਆਂ ਨੂੰ ਬੇਨਤੀ ਆ ਵੀ ਆਪੋ ਆਪਣਾ ਸਥਾਨ ਵੰਡ ਲਓ ਜੀ। ਲੱਖਾ ਭਲਵਾਨ ਜੀ, ਤੁਸੀਂ ਕੁਸ਼ਤੀ ਇੱਧਰਲੇ ਪਾਸੇ ਲਿਆਉਣੀ ਹੈ।
ਕੁਲਵੰਤ ਭਲਵਾਨ ਜੀ, ਤੁਸੀਂ ਇਧਰਲੇ ਪਾਸੇ ਤੇ ਮੀਤਾ ਭਲਵਾਨ ਜੀ, ਉਹ ਪਰਲੇ ਪਾਸੇ ਚਲੇ ਜਾਓ। ਚਲੋ ਵੀ, ਪਰਚੀ ਫੜਾ ਕੇ ਕੁਸ਼ਤੀ ਸ਼ੁਰੂ ਕਰੋ ਜੀ। ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਪਹਿਲਵਾਨ ਅਮਰੀਕ ਸਿੰਘ ਜੀ ਰੌਣੀ, ਉਹ ਵੀ ਅਖਾੜੇ ਪਾਤਸ਼ਾਹ ਜੀ ਪਹੁੰਚ ਚੁੱਕੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ। ਸੰਤ ਬਾਬਾ ਹਰਚੰਦ ਸਿੰਘ ਜੀ ਚਾਸਵਾਲ ਵਾਲੇ ਮਹਾਂਪੁਰਸ਼, ਉਹ ਵੀ ਅਖਾੜੇ ਪਾਤਸ਼ਾਹ 'ਚ ਪਹੁੰਚ ਚੁੱਕੇ ਨੇ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸ਼ਹਿਜ਼ਾਦ ਪਹਿਲਵਾਨ ਕੇਸਰ ਖਾੜਾ ਤੇ ਹਨੀਫ ਪਹਿਲਵਾਨ ਰੌਣੀ, ਇਹ ਕੱਪੜਿਆਂ ਕੋਲੇ ਰਹਿਣਗੇ, ਮੇਰੇ ਕੋਲ ਪਰਚੀ ਲੈ ਕੇ ਫੇਰ ਕੁਸ਼ਤੀ ਸ਼ੁਰੂ ਕਰਨੀ ਹੈ। ਤੇ ਹੁਣ ਮੈਂ ਕੁਸ਼ਤੀ ਕਰਨ ਵਾਲਿਆਂ ਨੂੰ, ਕੁਸ਼ਤੀ ਕਰਾਉਣ ਵਾਲਿਆਂ ਨੂੰ, ਕੁਸ਼ਤੀ ਦੇਖਣ ਵਾਲਿਆਂ ਨੂੰ ਬੇਨਤੀ ਕਰਦਾ, ਆਪਾਂ ਨੇ ਡਿਸਪਲਿਨ ਜ਼ਰੂਰ ਬਣਾ ਕੇ ਰੱਖਣਾ ਹੈ। ਹਰ ਕੰਮ ਵਾਸਤੇ ਪੁਖਤਾ ਅਮਲ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਕਾਇਦੇ ਕਾਨੂੰਨ ਨਾਲ ਜੋ ਕੰਮ ਕੀਤਾ ਜਾਵੇ, ਬਹੁਤ ਅੱਛਾ ਹੁੰਦਾ ਹੈ। ਅੱਜ ਇੱਥੇ ਅਸੂਲਾਂ ਤਹਿਤ ਕੁਸ਼ਤੀ ਮੁਕਾਬਲੇ ਕਰਵਾਏ ਜਾਣਗੇ। ਕਿਸੇ ਵੀ ਮੇਰੇ ਵੀਰ ਨੇ ਅਸੂਲਾਂ ਨੂੰ ਭੰਗ ਨਹੀਂ ਕਰਨਾ। ਗੁਰਬਾਣੀ ਦੇ ਅਨੁਸਾਰ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ, ਆਪਣੇ ਭਾਣੇ ਚੱਲੈ ਭਾਈ, ਵਿਸੜ ਚੋਟਾਂ ਖਾਵੈ। ਜੇਕਰ ਸੀਤਾ ਲੀਕ ਨਾ ਟੱਪਦੀ, ਕਿਉਂ ਰਾਵਣ ਲੈ ਜਾਂਦਾ? ਰਸਤੇ ਛੋੜ ਕੁਰਸਤੇ ਚੱਲੇ, ਸੋਈਓ ਧੱਕੇ ਖਾਂਦਾ। ਰਸਤੇ ਛੋੜ ਕੁਰਸਤੇ ਚੱਲੇ, ਸੋਈਓ ਧੱਕੇ ਖਾਂਦਾ। ਆਪਾਂ ਨੇ ਡਿਸਪਲਿਨ ਜ਼ਰੂਰ ਬਣਾਉਣਾ ਹੈ। ਹੱਥ ਜੋੜ ਕੇ ਬੇਨਤੀ ਆ ਪਹਿਲਵਾਨਾਂ ਨੂੰ ਤੇ ਦਰਸ਼ਕ ਵੀਰਾਂ ਨੂੰ, ਆਪਾਂ ਬੈਰੀਗੇਟ ਲਾਇਆ, ਇਹ ਨਾ ਕੋਈ ਕੰਧ ਕਰਿਆ, ਨਾ ਕੋਈ ਕਰਿਆ ਕੋਟ, ਇਹ ਸਿਰਫ ਤੁਹਾਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ। ਸ਼ਹਿਜ਼ਾਦ ਕੇਸਰ ਖੜਾ, ਹਨੀਫ ਰੌਣੀ, ਕੁਲਵੰਤ ਪਹਿਲਵਾਨ ਕੋਲ ਰਿਪੋਰਟ ਕਰੋ ਬਈ। ਹਨੀਫ ਰੌਣੀ ਕਿੱਥੇ ਹੈ ਬਈ? ਅਭੈ ਪ੍ਰਤਾਪ, ਵਾਹ ਬਈ ਵਾਹ ਬਈ, ਨੌਜਵਾਨ ਅਖਾੜੇ ਪਾਤਸ਼ਾਹ ਵਿੱਚ ਪਹੁੰਚ ਚੁੱਕੇ ਨੇ। ਅਭੈ ਪ੍ਰਤਾਪ ਸਾਡੇ ਜੋ ਕਿ ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਰਪੰਚ ਬਲਵਿੰਦਰ ਸਿੰਘ ਕੰਗ, ਉਹਨਾਂ ਦੇ ਸੁਪੁੱਤਰ ਅਭੈ ਪ੍ਰਤਾਪ ਸਿੰਘ ਜੀ ਕੰਗ ਅਖਾੜੇ ਪਾਤਸ਼ਾਹ ਵਿੱਚ ਪਹੁੰਚ ਚੁੱਕੇ ਨੇ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇੱਧਰ ਬਾਬਾ ਰਾਏ ਸਿੰਘ ਜੀ, ਬਾਬਾ ਰਾਏ ਸਿੰਘ ਜੀ ਵੀ ਇੱਕ ਬੇਨਤੀ ਹੈ, ਜੇ ਕਿਸੇ ਨੇ ਗੇਮ ਕਰਨੀ ਹੈ ਤਾਂ ਪਹਿਲਾਂ ਪ੍ਰਬੰਧਕ ਕਮੇਟੀ ਤੋਂ ਆਗਿਆ ਜ਼ਰੂਰ ਪ੍ਰਾਪਤ ਕਰ ਲਿਆ ਕਰੋ ਜੀ। ਕੋਈ ਵੀ ਗੇਮਾਂ ਵਾਲੇ ਨੇ, ਕਈ ਵਾਰ ਸਾਡੇ ਬੁਲਾਰਿਆਂ ਦੇ ਉੱਤੇ ਦੋਸ਼ ਲੱਗ ਜਾਂਦਾ ਹੈ, ਪਹਿਲਾਂ ਆਗਿਆ ਜ਼ਰੂਰ ਪ੍ਰਾਪਤ ਕਰ ਲਿਆ ਕਰੋ ਜੀ। ਹੌਲੀ ਹੌਲੀ ਕੁਸ਼ਤੀ ਪ੍ਰੇਮੀਆਂ ਦਾ ਇਕੱਠ ਹੁੰਦਾ ਹੋਇਆ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਡਾਕਟਰ ਅਮਰੀਕ ਸਿੰਘ ਜੀ ਰੌਣੀ ਵਾਲੇ, ਮਿੱਤਰਾਂ ਦੀ ਦੁਨੀਆ ਦੇ ਵਿੱਚੋਂ, ਉਹ ਵੀ ਅਖਾੜੇ ਪਾਤਸ਼ਾਹ ਵਿੱਚ ਪਹੁੰਚੇ। ਠੀਕ ਹੈ ਜੀ। ਬਾਬਾ ਰਾਏ ਸਿੰਘ ਜੀ ਆਪਣੀ ਪਿੱਠ ਤੇ 1.5 ਕੁਇੰਟਲ ਦੀ ਬੋਰੀ ਚੱਕ ਕੇ ਦਿਖਾਉਣਗੇ, ਇਹਨਾਂ ਦਾ ਵੀ ਆਪਾਂ ਕਰਤੱਵ ਦੇਖਣਾ ਜੀ। ਅਗਲੀ ਜਿਹੜੀ ਕੁਸ਼ਤੀ ਹੈ, ਅਬਦੁਲ ਪਹਿਲਵਾਨ ਜੀ ਘੱਗਰ ਸਰਾਏ ਤੇ ਸਾਹਿਲ ਪਹਿਲਵਾਨ ਜੀ ਲਚਕਾਣੀ, ਇਹ ਵੀ ਪਹਿਲਵਾਨ ਆਪਣੇ ਆਪ ਨੂੰ ਗਰਮਾ ਕੇ ਤਿਆਰ ਰਹਿਣਗੇ ਅਗਲੀ ਕੁਸ਼ਤੀ ਦੇ ਲਈ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਡੇ ਮੁੱਖ ਸੇਵਾਦਾਰ ਬਾਬਾ ਹਾਂ, ਠੀਕ ਹੈ ਜੀ। ਸੰਤ ਬਾਬਾ ਗੁਰਚਰਨ ਦਾਸ ਜੀ ਮੁੱਖ ਸੇਵਾਦਾਰ, ਸਰਪੰਚ ਬਲਵਿੰਦਰ ਸਿੰਘ ਜੀ ਕੰਗ, ਸਰਦਾਰ ਸੁਖਵਿੰਦਰ ਸਿੰਘ ਜੀ ਲੰਬੜਦਾਰ ਸਾਹਿਬ, ਸਾਡੇ ਕਾਲਾ ਮੈਂਬਰ ਜੀ ਰੋਡ ਦਾ ਸਰਦਾਰ ਅਵਤਾਰ ਸਿੰਘ ਜੀ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਰਦਾਰ ਗੁਰਮੀਤ ਸਿੰਘ ਜੀ, ਸਰਦਾਰ ਦਰਸ਼ਨ ਸਿੰਘ ਜੀ ਐਕਸ ਸਰਪੰਚ ਸਾਹਿਬ ਜੀ, ਸਾਡੇ ਭਾਈ ਸਾਹਿਬ ਭਾਈ ਭਜਨ ਸਿੰਘ ਜੀ, ਹਰਭਜਨ ਸਿੰਘ ਜੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਸਤਿਕਾਰਯੋਗ ਠੇਕੇਦਾਰ ਜਤਿੰਦਰ ਸਿੰਘ ਜੀ ਸੋਮਲ ਖੇੜੀ ਵਾਲੇ, ਲੱਖਾਂ ਰੁਪਈਆ ਬਾਬਾ ਜੀ ਦੇ ਕੁਸ਼ਤੀ ਦੰਗਲ ਦੇ ਵਿੱਚ ਕਾਰ ਸੇਵਾ ਦੇ ਵਿੱਚ ਬੜੀ ਸੇਵਾ ਕਰਦੇ ਨੇ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਰਦਾਰ ਸਤਵੀਰ ਸਿੰਘ ਜੀ ਖੱਟੜਾ ਸਾਹਿਬ, ਉਹ ਵੀ ਹਰ ਸਾਲ ਸੇਵਾ ਨਿਭਾਉਂਦੇ ਨੇ। ਸਰਦਾਰ ਜਸਵੀਰ ਸਿੰਘ ਜੀ ਜਾਤੀਵਾਲ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਚੇਅਰਮੈਨ ਲਖਵੀਰ ਸਿੰਘ ਜੀ ਲਾਹੌਰ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਰਦਾਰ ਜਸਵੀਰ ਸਿੰਘ ਜੀ ਜੱਸੀ ਰਾਜਪੁਰੇ ਵਾਲੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਰਦਾਰ ਗੁਰਜੰਟ ਸਿੰਘ ਜੀ ਸੇਖੋਂ। ਅਬਦੁਲ ਘੱਗਰ ਸਰਾਏ ਸਾਹਿਲ ਲਚਕਾਣੀ ਚਲੀ ਗਈ ਕੁਸ਼ਤੀ ਬਈ। ਰਜਤ ਅੰਬਾਲਾ ਤੇ ਦਵਿੰਦਰ ਲਚਕਾਣੀ। ਹੈਲੋ ਭਈਆ, ਪਰਚੀ ਪੈਸੇ ਲੈ ਗਏ ਭਲਵਾਨ ਜੀ। ਬਈ ਰਜਤ ਅੰਬਾਲਾ ਹੱਥ ਖੜਾ ਕਰੋ। ਕੀ ਨਾਂ ਤੇਰਾ ਪੁੱਤ? ਦਵਿੰਦਰ ਲਚਕਾਣੀ। ਠੀਕ ਹੈ, ਪਰਚੀ ਲਓ, ਜਿੱਥੋਂ ਵੀ ਰੈਫਰੀ ਬੋਲੇ ਉੱਥੋਂ ਕੁਸ਼ਤੀ ਸ਼ੁਰੂ ਕਰੋ। ਅਗਲੀ ਜਿਹੜੀ ਕੁਸ਼ਤੀ ਅਲਬਖਸ਼ ਪਹਿਲਵਾਨ ਜੀ ਕੇਸਰ ਖਾੜਾ, ਹਰਸ਼ ਪਹਿਲਵਾਨ ਜੀ ਦੋਰਾਹਾ, ਇਹ ਵੀ ਪਹਿਲਵਾਨ ਆਪਦੇ ਆਪ ਨੂੰ ਗਰਮਾ ਕੇ ਅਖਾੜੇ ਪਾਤਸ਼ਾਹ ਵਿੱਚ ਪਹੁੰਚੋ। ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਡੇ ਬਲਕਾਰ ਸਿੰਘ ਜੀ ਸੂਬੇਦਾਰ ਸਾਹਿਬ, ਉਹ ਵੀ ਅਖਾੜੇ ਪਾਤਸ਼ਾਹ ਵਿੱਚ ਪਹੁੰਚੇ ਨੇ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਲਬਖਸ਼ ਪਹਿਲਵਾਨ ਕੇਸਰ ਖਾੜਾ ਬਈ, ਹੱਥ ਖੜਾ ਕਰੋ, ਕਿਹੜਾ ਪਹਿਲਵਾਨ ਹੈ? ਹਰਸ਼ ਪਹਿਲਵਾਨ ਦੋਰਾਹਾ। ਅਬਦੁਲ ਕੇਸਰ ਖਾੜਾ, ਹਰਸ਼ ਦੋਰਾਹਾ ਯਾਰ ਕਿੱਥੇ ਹੈ? ਛੇਤੀ ਭੇਜੋ।
ਬਾਈ ਹਰਸ਼ ਪਹਿਲਵਾਨ ਦੋਰਾਹਾ।
ਹਰਸ਼ ਦੋਰਾਹਾ, ਤੇਰਾ ਨਾਮ ਕੀ ਹੈ? ਅਲਬਖਸ਼, ਠੀਕ ਹੈ, ਪਰਚੀ ਲੈ। ਅਬਦੁਲ ਘੱਗਰ ਸਰਾਏ, ਸਾਹਿਲ ਲਚਕਾਣੀ, ਕੁਸ਼ਤੀ ਹੋ ਗਈ ਤੁਹਾਡੀ? ਉਹ ਸਾਹਿਲ ਲਚਕਾਣੀ ਕਿਹੜਾ ਬਈ? ਸਾਹਿਲ ਹੋ ਗਈ? ਆ ਪਰਚੀ ਬਣਾ, ਦੁਬਾਰੇ ਬਣਾ ਕੇ ਲਿਆ ਤੂੰ। ਆਪ ਭੁੱਲ ਗਿਆ ਕਿ ਨਾ ਆਊ ਤੇਰਾ, ਖੜ ਜਾ। ਬਾਬਾ ਜੀ ਦੇ ਨਾਂ ਤੇ ਇੱਕ ਵਾਰ ਜ਼ੋਰਦਾਰ ਤਾੜੀ ਮਾਰੋ ਵੀ ਵੇਖੋ, ਬੋਰੀ ਚੱਕ ਕੇ ਦਿਖਾਈ ਆ, ਬੋਰੀਆਂ ਚੱਕਣੀਆਂ, ਮੁਗਤਰ ਚੱਕਣੇ, ਮੂੰਗੜੀਆਂ ਫੇਰਨੀਆਂ, ਸੌਂਚੀ ਪੱਤੀ ਖੇਡ ਖੇਡਣੀ, ਇਹ ਸਾਡੀਆਂ ਵਿਰਾਸਤੀ ਖੇਡਾਂ ਨੇ। ਬਾਬਾ ਰਾਏ ਸਿੰਘ ਜੀ, ਉਹਨਾਂ ਨੇ ਵੀ ਆ ਬੋਰੀ ਚੱਕ ਕੇ ਦਿਖਾਈ ਆ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਰਮਾਨ ਪਹਿਲਵਾਨ ਬਾਰਨ, ਨਵਜੋਤ ਨਾਭਾ। ਅਰਮਾਨ ਪਹਿਲਵਾਨ ਬਾਰਨ, ਨਵਜੋਤ ਪਹਿਲਵਾਨ ਨਾਭਾ। ਪਹਿਲਵਾਨੋ ਛੇਤੀ ਪਹੁੰਚੋ। ਕੱਪੜੇ ਕੱਢ ਕੇ ਆਓ ਯਾਰ ਤੁਸੀਂ, ਤੁਹਾਡੇ ਗੁਰੂਆਂ ਨੇ ਸਿਖਾਇਆ ਤੁਹਾਨੂੰ ਕੁਝ। ਅਰਮਾਨ ਬਾਰਨ, ਨਵਜੋਤ ਨਾਭਾ, ਪਰਚੀ ਲੈ ਕੇ ਲੱਖੇ ਪਹਿਲਵਾਨ ਦੇ ਕੋਲ ਰਿਪੋਰਟ ਕਰੋ। ਪ੍ਰਵੀਨ ਬਾਰਨ, ਜੇਤੂ ਪਹਿਲਵਾਨ ਧੂਰੀ।
ਪ੍ਰਵੀਨ ਬਾਰਨ ਤੇ ਜੇਤੂ ਪਹਿਲਵਾਨ ਧੂਰੀ, ਇਹ ਵੀ ਪਹਿਲਵਾਨ ਆਪਦੇ ਆਪ ਨੂੰ ਗਰਮਾ ਕੇ ਅਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚਣ ਦੀ ਕਿਰਪਾਲਤਾ ਕਰਨ ਜੀ। ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਰਦਾਰ ਗੁਰਜੰਟ ਸਿੰਘ ਜੀ ਸੇਖੋਂ, ਸਰਦਾਰ ਬਲਜੀਤ ਸਿੰਘ ਜੀ ਕਿਸਾਨ ਪ੍ਰਧਾਨ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਰਦਾਰ ਗੁਰਮੁਖ ਸਿੰਘ ਜੀ ਠੇਕੇਦਾਰ ਸਾਹਿਬ ਪਟਿਆਲਾ, ਸਰਦਾਰ ਭਗਵਾਨ ਸਿੰਘ ਜੀ ਗੁੜਤੜੀ, ਸੰਤ ਬਾਬਾ ਬਘੇਲ ਸਿੰਘ ਜੀ ਦੰਦਰਾਲੀ ਵਾਲੇ ਮਹਾਂਪੁਰਸ਼, ਸਰਦਾਰ ਸਾਹਿਬ ਸਿੰਘ ਜੀ ਕੰਗ ਸਾਹਿਬ, ਸਰਦਾਰ ਬਲਬੀਰ ਸਿੰਘ ਜੀ ਲੰਬੜਦਾਰ ਸਾਹਿਬ ਲੌਟ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਰਦਾਰ ਗੁਰਵਿੰਦਰ ਸਿੰਘ ਜੀ ਇਟਲੀ, ਸਨ ਆਫ ਹਾਕਮ ਸਿੰਘ ਜੀ, ਜਿਨ੍ਹਾਂ ਵੱਲੋਂ 21,000 ਰੁਪਇਆ ਕੁਸ਼ਤੀ ਦੰਗਲ ਵੱਡਾ ਯੋਗਦਾਨ ਪਾਇਆ ਹੈ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਮੰਗੀ ਜੀ ਸਿੱਧੂਵਾਲ, ਉਹਨਾਂ ਵੱਲੋਂ ਵੀ 5100 ਰੁਪਇਆ ਕੁਸ਼ਤੀ ਦੰਗਲ ਵੱਡਾ ਯੋਗਦਾਨ ਪਾਇਆ ਹੈ। ਆਕਾਸ਼ਦੀਪ ਸਿੰਘ ਜੀ ਕੈਨੇਡਾ, ਸਨ ਆਫ ਨਿਰਮਲ ਸਿੰਘ ਜੀ ਲੌਟ, ਇਹਨਾਂ ਵੱਲੋਂ 51,000 ਰੁਪਇਆ ਇਸ ਕੁਸ਼ਤੀ ਦੰਗਲ ਵੱਡਾ ਯੋਗਦਾਨ ਪਾਇਆ ਹੈ। ਇੱਕ ਵਾਰ ਦਾਨੀ ਪੁਰਸ਼ਾਂ ਦੇ ਨਾਂ ਤੇ, ਸਹਿਯੋਗੀ ਵੀਰਾਂ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ।
ਹਾਂਜੀ, ਬਹੁਤ ਵਧੀਆ ਕੁਸ਼ਤੀਆਂ ਚੱਲ ਰਹੀਆਂ ਨੇ ਤੁਹਾਡੇ ਸਾਹਮਣੇ ਦਰਸ਼ਕੋ, ਤੁਸੀਂ ਵੇਖ ਸਕਦੇ ਹੋ। ਕਹਿੰਦੇ ਸਿੰਘ ਫਸ ਗਏ ਕੁੰਡੀਆਂ ਦੇ, ਦੇਖਦੇ ਹਾਂ ਕਿਹੜੀ ਨਿਕਲੂ ਵਰੇਵੇਂ ਖਾਣੀ। ਆਹ ਦੇਖਦੇ ਹਾਂ ਕਿਹੜਾ ਨਿੱਤਰੂਗਾ।
ਆ ਕ੍ਰਿਸ਼ਨ ਧੂਰੀ ਬਈ।
ਥੋੜ੍ਹੀ ਜਿਹੀ ਸਾਊਂਡ ਦੇ ਵਿੱਚ ਕੋਈ ਪ੍ਰੋਬਲਮ ਆ ਗਈ ਆ, ਜਿਸ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਹੈ ਸਾਊਂਡ ਦੇ ਵਿੱਚ। ਤੁਸੀਂ ਵੇਖ ਸਕਦੇ ਹੋ ਜਿਹੜੇ ਸਾਡੇ ਕਮੈਂਟਰੀ ਕਰਦੇ ਨੇ ਬਾਈ ਜੀ, ਬਹੁਤ ਵਧੀਆ ਕਮੈਂਟਰੀ ਮੈਨ ਨੇ, ਪਰ ਥੋੜ੍ਹੀ ਸਾਊਂਡ ਦੇ ਵਿੱਚ ਪ੍ਰੋਬਲਮ ਆਉਂਦੀ ਹੈ।
ਯਾਰ ਕੀ ਸੋਚੀ ਜਾਂਦੇ ਧੂਰੀਆ ਲੰਗੋਟਾ ਪਾਉਣ ਵਾਲੇ?
ਬਾਈ, ਹਰ ਇੱਕ ਪਹਿਲਵਾਨ ਨੇ ਲੰਗੋਟਾ ਪਾ ਕੇ ਕੁਸ਼ਤੀ ਕਰਨੀ ਹੈ, ਕਿਉਂਕਿ ਇੱਕ ਕਵੀ ਨੇ ਬਹੁਤ ਸੋਹਣਾ ਲਿਖਿਆ ਹੈ, ਕਹਿਣ ਬਾਬੂ ਜੀ ਮੋਨੇ ਬੰਦਿਆਂ ਨੂੰ, ਪਗੜੀ ਵਾਲੇ ਨੂੰ ਸਿੰਘ ਸਰਦਾਰ ਕਹਿੰਦੇ, ਲੰਗੋਟੇ ਬੰਨ੍ਹ ਕੇ ਲੜੇ ਭਲਵਾਨ ਵੱਜੇ, ਔਰ ਨੱਚਣ ਵਾਲੇ ਨੂੰ ਸਦਾ ਨਚਾਰ ਕਹਿੰਦੇ, ਨੱਚਣ ਵਾਲੇ ਨੂੰ ਸਦਾ ਨਚਾਰ ਕਹਿੰਦੇ। ਬਾਈ ਕ੍ਰਿਸ਼ਨ ਧੂਰੀ ਤੇ ਚਮਕੌਰ ਨਾਭਾ।
ਬਾਈ ਕ੍ਰਿਸ਼ਨ ਧੂਰੀ, ਚਮਕੌਰ ਪਹਿਲਵਾਨ ਨਾਭਾ, ਬੇਨਤੀ ਹੈ ਵਿੱਚ ਆਓ ਪਹਿਲਵਾਨ ਕੱਪੜੇ ਕੱਢ ਕੇ। ਬਾਈ ਜਦੋਂ ਪਹਿਲਵਾਨ ਦਾ ਨਾਂ ਲਿਖਿਆ ਜਾਂਦਾ, ਨਾਲ ਦੀ ਨਾਲ ਤਿਆਰ ਹੋ ਜਾਇਆ ਕਰੋ। ਦੋ ਵਾਰ ਨਾਂ ਬੋਲਿਆ ਜਾਣਾ, ਫਿਰ ਪਰਚੀ ਪਾੜ ਦਿੱਤੀ ਜਾਣੀ ਹੈ, ਪਹਿਲਵਾਨ ਨੋਟ ਕਰਿਓ।
ਕ੍ਰਿਸ਼ਨ ਧੂਰੀ, ਚਮਕੌਰ ਨਾਭਾ। ਬਈ ਨਾਭੇ ਵਾਲਾ ਕਿਹੜਾ, ਕਿੱਥੇ ਆ ਬਈ? ਹੈਲੋ, ਨਾਭੇ ਵਾਲਾ ਕਿਹੜਾ? ਇਹ ਕੁਸ਼ਤੀ ਬਦਲੋ ਯਾਰ। ਹੈਲੋ, ਕੁਲਵੰਤ ਭਲਵਾਨ ਜੀ, ਆ ਕੁਸ਼ਤੀ ਚਲੋ ਸਰ, ਚਲੋ ਫਿਰ ਜਾਓ।
ਹਾਂਜੀ, ਬਹੁਤ ਵਧੀਆ ਕੁਸ਼ਤੀ ਹੋਈ ਹੈ ਬੱਚਿਆਂ ਦੀ।
ਆ ਲੱਖੇ ਭਲਵਾਨ ਕੋਲੇ ਰਿਪੋਰਟ ਕਰੋ।
ਥੋੜੀ ਛੋਟੀ ਉਮਰਾਂ ਦੇ ਬੱਚੇ ਨੇ, ਬਹੁਤ ਵਧੀਆ ਖੇਡੇ ਨੇ।
ਲਵਪ੍ਰੀਤ ਪਹਿਲਵਾਨ ਧੂਰੀ ਤੇ ਲਵਪ੍ਰੀਤ ਪਹਿਲਵਾਨ ਮਾਹੋਰਾਣਾ, ਇਹ ਵੀ ਪਹਿਲਵਾਨ ਅਖਾੜੇ ਪਾਤਸ਼ਾਹ ਵਿੱਚ ਪਹੁੰਚੋ। ਸਾਡੇ ਬੱਗਾ ਉਸਤਾਦ ਜੀ ਸਰਦਾਰ ਪ੍ਰੀਤਮ ਸਿੰਘ ਜੀ ਮਾਹੋਰਾਣਾ ਵਾਲੇ ਮਿੱਠੂ ਮਾਹੋਰਾਣਾ ਤੋਂ ਪਹੁੰਚੇ ਨੇ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਲਵਪ੍ਰੀਤ ਧੂਰੀ, ਲਵਪ੍ਰੀਤ ਮਾਹੋਰਾਣਾ, ਉਹ ਪਰਚੀ ਲੈ ਕੇ ਜਾਓ। ਲਵਪ੍ਰੀਤ ਧੂਰੀ ਜਿਹੜਾ ਤੇਰਾ ਮਾਹੋਰਾਣਾ ਵਾਲਾ ਪਹੁੰਚ ਗਿਆ, ਲਵਪ੍ਰੀਤ ਧੂਰੀ ਨਹੀਂ ਪਹੁੰਚਿਆ ਬਈ, ਛੇਤੀ ਕਰੋ, ਨਗੋਟਾ ਪਾਓ। ਚਲੋ ਲੱਖੇ ਪਹਿਲਵਾਨ ਦੇ ਕੋਲੇ ਰਿਪੋਰਟ ਕਰੋ। ਅਗਲੀ ਕੁਸ਼ਤੀ ਮੇਜਰ ਨਾਭਾ। ਲਓ ਜੀ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸੰਤ ਬਾਬਾ ਪੂਰਨ ਦਾਸ ਕੁਸ਼ਤੀ ਅਖਾੜਾ ਡੂਮਸ਼ੇੜੀ ਤੋਂ ਪਾਲਾ ਪਹਿਲਵਾਨ ਜੀ। ਪਾਲਾ ਪਹਿਲਵਾਨ ਜੀ ਆਪਣੇ ਅਖਾੜੇ ਦੇ ਪਹਿਲਵਾਨਾਂ ਲੈ ਕੇ ਇੱਥੇ ਪਹੁੰਚੇ ਨੇ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੰਤ ਪਹਿਲਵਾਨ ਜੀ ਮਾਮੂਪੁਰ ਵਾਲੇ ਵੀ ਪਹੁੰਚੇ ਨੇ। ਸੰਤ ਪਹਿਲਵਾਨ ਜੀ ਮਾਮੂਪੁਰ, ਉਹ ਵੀ ਆਪਣੇ ਅਖਾੜੇ ਦੇ ਪਹਿਲਵਾਨਾਂ ਲੈ ਕੇ ਇੱਥੇ ਪਹੁੰਚ ਚੁੱਕੇ ਨੇ, ਉਹਨਾਂ ਦਾ ਵੀ ਇੱਥੇ ਪਹੁੰਚੇ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਈ ਮੇਜਰ ਨਾਭਾ ਅੰਗਰੇਜ਼ ਕਾਂਗਥਲੀ, ਮੇਜਰ ਨਾਭਾ ਅੰਗਰੇਜ਼ ਪਹਿਲਵਾਨ ਕਾਂਗਥਲੀ, ਛੇਤੀ ਮੇਰੇ ਕੋਲੋਂ ਪਰਚੀ ਲਓ ਬਈ। ਅਮਨ ਪਹਿਲਵਾਨ ਧੂਰੀ, ਗੈਵੀ ਪਹਿਲਵਾਨ ਕੇਸਰ ਖਾੜਾ, ਇਹ ਵੀ ਪਹਿਲਵਾਨ ਆਪਣੇ ਆਪ ਨੂੰ ਗਰਮਾ ਕੇ ਖਾੜੇ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਬਈ ਮੇਜਰ ਨਾਭਾ ਅੰਗਰੇਜ਼ ਪਹਿਲਵਾਨ ਛੇਤੀ ਖਾੜੇ ਪਾਤਸ਼ਾਹ ਹਜ਼ੂਰੀ 'ਚ ਪਹੁੰਚਣ ਦੀ ਕਿਰਪਾਲਤਾ ਕਰੋ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਰਦਾਰ ਭਗਵਾਨ ਸਿੰਘ ਜੀ ਜੱਸੀ ਰਾਜਪੁਰਾ 21,000 ਰੁਪਈਆ, ਸਰਦਾਰ ਸੁਖਵਿੰਦਰ ਸਿੰਘ ਜੀ ਲੰਬੜਦਾਰ ਸਾਹਿਬ 1100 ਰੁਪਈਆ, ਸਰਦਾਰ ਦਰਸ਼ਨ ਸਿੰਘ ਜੀ ਸਾਬਕਾ ਸਰਪੰਚ ਸਾਹਿਬ 1100 ਰੁਪਈਆ, ਸਾਡੇ ਭੂਰੀਆ ਜੀ ਵਾਰਨ 1000 ਰੁਪਈਆ, ਲੰਬੜਦਾਰ ਸਾਹਿਬ ਵਾਰਨ ਤੋਂ ਉਹਨਾਂ ਵੱਲੋਂ 1000 ਰੁਪਈਆ ਕੁਸ਼ਤੀ ਦੰਗਲ ਦੇ ਵੱਡਾ ਯੋਗਦਾਨ ਪਾਇਆ, ਤਹਿ ਦਿਲੋਂ ਧੰਨਵਾਦ ਕਰਦੇ ਆ ਜੀ। ਮੇਜਰ ਨਾਭਾ ਅੰਗਰੇਜ਼ ਕਾਂਗਥਲੀ, ਵਾਹ ਜਵਾਨ ਪਰਚੀ ਲਓ। ਅੰਗਰੇਜ਼ ਚਲ ਭੱਜ ਫਿਰ, ਉੱਥੇ ਭੱਜਾ ਫਿਰ।
ਉਹ ਮੈਕ ਵਾਲੇ ਭਾਈ ਇੱਧਰ ਨੂੰ ਦੇਖ।
ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ, ਕਿਉਂਕਿ ਗੁਰਬਾਣੀ ਦੇ ਅਨੁਸਾਰ ਸੰਤ ਸਰਨ ਜੋ ਜਨ ਪਰੈ ਸੋ ਜਨ ਉਧਰਨਹਾਰ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਹਮ ਸੰਤਨ ਕੀ ਰੇਲ ਪਿਆਰੇ, ਹਮ ਸੰਤਨ ਕੀ ਸਰਨਾ, ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਕਹਾਣੀਆਂ ਬਬਾਣੀਆਂ ਪੁੱਤ ਸਪੁੱਤ ਕਰੇਨ, ਵੱਡੇ ਕੀਆਂ ਵਡਿਆਈਆਂ, ਕਿਸ ਕਹਿਣਾ ਕਹਿਣਾ ਜਾਏ ਦੇ ਮਹਾਂਵਾਕ ਅਨੁਸਾਰ ਸਮੂਹ ਨਗਰ ਨਿਵਾਸੀ ਪਿੰਡ ਰੋੜੇਵਾਲ ਇਲਾਕੇ ਦੀ ਸੰਗਤ ਦੇ ਸਹਿਯੋਗ ਦੇ ਨਾਲ ਬ੍ਰਹਮ ਗਿਆਨੀ ਸੰਤ ਬਾਬਾ ਪੂਰਨ ਦਾਸ ਮਾਹਾਰਾਜ ਜੀ ਦੀ 58ਵੀਂ ਬਰਸੀ ਨੂੰ ਮੁੱਖ ਰੱਖਦੇ ਹੋਏ ਸੰਤ ਸਮਾਗਮ ਤੇ ਪਹਿਲਵਾਨਾਂ ਦਾ ਕੁਸ਼ਤੀ ਦੰਗਲ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਉੱਚ ਕੋਟੀ ਦੇ ਪਹਿਲਵਾਨ ਆਪਣੀ ਕੁਸ਼ਤੀ ਦੇ ਜੌਹਰ ਵਿਖਾਉਣ ਲਈ ਪਹੁੰਚ ਰਹੇ ਨੇ ਤੇ ਪਹੁੰਚ ਚੁੱਕੇ ਨੇ। ਹੁਣ ਮੈਂ ਬੇਨਤੀ ਕਰਦਾ, ਅਗਲੀਆਂ ਕੁਸ਼ਤੀਆਂ ਵਾਲੇ ਪਹਿਲਵਾਨ ਆਪਦੇ ਆਪ ਨੂੰ ਗਰਮਾ ਕੇ ਤਿਆਰ ਰਹਿਣਗੇ। ਅਮਨ ਪਹਿਲਵਾਨ ਧੂਰੀ, ਗੈਬੀ ਪਹਿਲਵਾਨ ਕੇਸਰ ਅਖਾੜਾ। ਪਰਚੀ ਲੈ ਕੇ ਜਿੱਥੇ ਵੀ ਰੈਫਰੀ ਵਿਹਲਾ ਉੱਥੇ ਕੁਸ਼ਤੀ ਸ਼ੁਰੂ ਕਰੋ ਜੀ। ਛੇਤੀ ਕਰੋ, ਛੇਤੀ ਵੀ। ਬਾਬਾ ਸ਼ਕੀਲ ਕਾਦਰੀ ਜੀ, ਬਾਬਾ ਸ਼ਕੀਲ ਕਾਦਰੀ ਜੀ ਮਲੇਰਕੋਟਲੇ ਵਾਲੇ, ਉਹ ਵੀ ਬਹੁਤ ਵਧੀਆ ਪਾਣੀ ਦੀ ਸੇਵਾ ਨਿਭਾ ਰਹੇ ਨੇ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਈ ਅਰਸ਼ ਕੇਸਰ ਖਾੜਾ ਤੇ ਬਲਦੇਵ ਧੂਰੀ, ਇਹ ਵੀ ਪਹਿਲਵਾਨ ਆਪਦੇ ਆਪ ਨੂੰ ਗਰਮਾ ਕੇ ਤਿਆਰ ਰਹਿਣਗੇ ਅਗਲੀ ਕੁਸ਼ਤੀ ਲਈ। ਅਗਲੀ ਕੁਸ਼ਤੀ, ਹਾਂ, ਅਗਲੀ ਗੱਲ ਮੰਚ ਤੋਂ ਜੀ।
ਲਓ, ਮੈਦਾਨ ਦੇ ਵਿੱਚ ਬੜੀਆਂ ਸ਼ਾਨਦਾਰ ਕੁਸ਼ਤੀਆਂ ਚੱਲਦੀਆਂ ਹੋਈਆਂ ਕਿ ਦਸਵੇਂ ਗੁਰੂ ਨੇ ਵਾਰ ਕੇ ਦਿੱਤਾ ਆਪਣਾ, ਲਾਜ ਰੱਖ ਲਈ ਹਿੰਦੁਸਤਾਨੀਆਂ ਦੀ। ਪਹਿਲੇ ਨੰਬਰ ਤੇ ਸਦਾ ਪੰਜਾਬ ਆਉਂਦਾ, ਗੱਲ ਚੱਲਦੀ ਜਦੋਂ ਕੁਰਬਾਨੀਆਂ ਦੀ। ਪਰਚੀ ਬੋਲ ਦੇ ਅਗਲੀ। ਦੋ ਰੈਫਰੀ ਖਾਲੀ ਖੜੇ, ਬੋਲ ਦੇ ਪਰਚੀ।
ਅਰਸ਼ ਪਹਿਲਵਾਨ ਕੇਸਰ ਖਾੜਾ ਬਈ, ਬਲਦੇਵ ਧੂਰੀ। ਅਰਸ਼ ਪਹਿਲਵਾਨ ਕੇਸਰ ਖਾੜਾ ਤੇ ਬਲਦੇਵ ਪਹਿਲਵਾਨ ਧੂਰੀ। ਛੇਤੀ ਪਹਿਲਵਾਨ ਖਾੜੇ ਪਾਤਸ਼ਾਹ ਜ਼ਰੂਰੀ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਪਹਿਲਵਾਨੋ, ਛੇਤੀ ਆਓ ਬਈ।
ਬਈ ਅਰਸ਼ ਪਹਿਲਵਾਨ ਕੇਸਰ ਖਾੜਾ, ਬਲਦੇਵ ਪਹਿਲਵਾਨ ਧੂਰੀ। ਇੱਕ ਪਰਚੀ ਹੋਰ ਬੋਲ ਦਿਓ ਜੀ।
ਅਰਸ਼ ਕੇਸਰ ਖਾੜਾ, ਬਲਦੇਵ ਧੂਰੀ, ਹੱਥ ਖੜਾ ਕਰਿਆ ਕਰੋ ਬਈ। ਠੀਕ ਹੈ। ਜੋਨ ਧੂਰੀ, ਪਵੀ ਲੰਗ। ਜੋਨ ਧੂਰੀ ਤੇ ਪਵੀ ਪਹਿਲਵਾਨ ਲੰਗ, ਇਹ ਵੀ ਪਹਿਲਵਾਨ ਆਪਣੇ ਆਪ ਨੂੰ ਗਰਮਾ ਕੇ ਖਾੜੇ ਪਾਤਸ਼ਾਹ ਜ਼ਰੂਰੀ ਪਹੁੰਚਣ ਦੀ ਕਿਰਪਾਲਤਾ ਕਰੋ ਜੀ।
ਲਓ, ਚੱਲਦੀਆਂ ਕੁਸ਼ਤੀਆਂ ਇਹਨਾਂ ਨੌਜਵਾਨਾਂ ਦਰਮਿਆਨ, ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ। ਕਿ ਦਸਵੇਂ ਗੁਰੂ ਨੇ ਵਾਰ ਕੇ ਦਿੱਤਾ ਆਪਣਾ, ਲਾਜ ਰੱਖ ਲਈ ਹਿੰਦੁਸਤਾਨੀਆਂ ਦੀ। ਪਹਿਲੇ ਨੰਬਰ ਤੇ ਸਦਾ ਪੰਜਾਬ ਆਉਂਦਾ, ਗੱਲ ਚੱਲਦੀ ਜਦੋਂ ਕੁਰਬਾਨੀਆਂ ਦੀ। ਹਰੀ ਸਿੰਘ ਨਲੂਏ ਐਸੀ ਭਾਗ ਢਾਈ, ਕੌਮ ਅੱਜ ਵੀ ਡਰੇ ਅਫਗਾਨੀਆਂ ਦੀ। ਸ਼ਹੀਦ ਊਧਮ ਸਿੰਘ ਦਾ ਨਾਂ ਸੁਣ ਕੇ ਰਾਣੀ ਕੰਬਦੀ ਫਿਰੇ ਬਰਤਾਨੀਆਂ ਦੀ। ਔਰ ਸ਼ਹੀਦ ਊਧਮ ਸਿੰਘ ਦਾ ਨਾਂ ਸੁਣ ਕੇ ਰਾਣੀ ਕੰਬਦੀ ਫਿਰੇ ਬਰਤਾਨੀਆਂ ਦੀ। ਬੜੀਆਂ ਸ਼ਾਨਦਾਰ ਕੁਸ਼ਤੀਆਂ ਇਹਨਾਂ ਨੌਜਵਾਨਾਂ ਦਰਮਿਆਨ ਚੱਲਦੀਆਂ ਹੋਈਆਂ। ਅਗਲੀ ਪਰਚੀ ਬੋਲ ਦਿਓ ਜੀ, ਮੀਤਾ ਪਹਿਲਵਾਨ ਜੀ ਜਨੌਦਾ।
ਜੋਨ ਧੂਰੀ, ਪਵੀ ਲੰਗ। ਔਰ ਮੇਰੇ ਕੋਲ ਪਰਚੀ ਲਓ ਪਹਿਲਵਾਨੋ। ਜੋਨ ਧੂਰੀ, ਹੱਥ ਖੜਾ ਕਰ ਬਈ, ਤੇ ਪਵੀ ਪਹਿਲਵਾਨ ਲੰਗ। ਪਰਚੀ ਲੈ ਕੇ ਨੀਤੂ ਪਹਿਲਵਾਨ ਦੇ ਕੋਲੋਂ ਰਿਪੋਰਟ ਕਰੋ। ਅਗਲੀ ਕੁਸ਼ਤੀ ਨਿਤਿਨ ਪਹਿਲਵਾਨ ਜੀ ਜਨੌਤਾ, ਜੋਤ ਪਹਿਲਵਾਨ ਜੀ ਭੂੰਦੜ, ਸਾਡੇ ਪ੍ਰੋਫੈਸਰ ਕਰਮ ਸਿੰਘ ਜੀ ਭੂੰਦੜ, ਜਿਨ੍ਹਾਂ ਨੇ ਆਪ ਬਹੁਤ ਵਧੀਆ ਭਲਵਾਨੀ ਕੀਤੀ ਹੈ, ਆ ਗਾਮਾ ਤੇ ਇਮਾਮ ਬਖਸ਼ ਪਹਿਲਵਾਨ ਦੇ ਨਾਲ ਰਹਿ ਕੇ ਬਹੁਤ ਵਧੀਆ ਪੜ੍ਹੇ ਲਿਖੇ ਇਨਸਾਨ ਹੋਏ ਨੇ, ਜਿਨ੍ਹਾਂ ਨੇ ਬਹੁਤ ਵਧੀਆ ਲਿਖਿਆ ਹੈ, ਕੁਸ਼ਤਗੀਰੀਆਂ ਮੱਲਾਂ ਦੇ ਕੰਮ ਆਵਣ, ਬਹੁਤ ਦੱਸੇ ਹੋਏ ਗੁਰੂ ਪਿਆਰਿਆਂ ਦੇ, ਔਰ ਦੰਗਲੀ ਦੰਗਲਾਂ ਦੀ ਸਾਰ ਜਾਣੇ, ਘੋਲ ਹੋਣੇ ਆਜ਼ਾਰਿਆਂ ਪਾਰਿਆਂ ਦੇ, ਘੋਲ ਹੋਣੇ ਆਜ਼ਾਰਿਆਂ ਪਾਰਿਆਂ ਦੇ। ਕਾਹਨ ਸਿੰਘ ਪਹਿਲਵਾਨ ਜੀ ਭੂੰਦੜ ਵਾਲੇ ਪਹੁੰਚੇ ਨੇ ਸਾਡੇ ਮਿੱਤਰਾਂ ਦੀ ਦੁਨੀਆ ਦੇ ਵਿੱਚੋਂ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਵਾਹ ਜੀ ਵਾਹ, ਬਹੁਤ ਵਧੀਆ ਮੁਕਾਬਲੇ ਚੱਲਦੇ ਹੋਏ ਮੈਦਾਨ ਦੇ ਵਿੱਚ। ਜਿਹੜੇ ਵੀ ਪਹਿਲਵਾਨ ਦਾ ਨਾਮ ਲਿਖਿਆ ਜਾਂਦਾ ਹੈ ਜੀ, ਉਸੇ ਟਾਈਮ ਲੰਗੋਟਾ ਰੁਮਾਲੀ ਕੱਸ ਲਿਆ ਕਰੋ। ਤੋ ਜਦੋਂ ਵੀ ਨਾਮ ਅਨਾਉਂਸ ਹੁੰਦਾ ਹੈ, ਉਸੇ ਟਾਈਮ ਅਖਾੜਾ ਪਾਤਸ਼ਾਹ ਦੇ ਵਿੱਚ ਪਹੁੰਚ ਜਾਇਆ ਕਰੋ ਰੈਫਰੀ ਸਾਹਿਬਾਨ ਦੇ ਕੋਲ, ਕਿਉਂਕਿ ਸਮੇਂ ਨੂੰ ਧਿਆਨ ਦੇ ਵਿੱਚ ਰੱਖਣਾ ਹੈ। ਜਿਹੜੀ ਵੱਡੀ ਝੰਡੀ ਵਾਲੀ ਕੁਸ਼ਤੀ ਹੈ, ਵੱਡੀਆਂ ਕੁਸ਼ਤੀਆਂ, ਉਹਨਾਂ ਦਾ ਆਪਾਂ ਆਨੰਦ ਸੂਰਜ ਦੀ ਰੋਸ਼ਨੀ ਦੇ ਵਿੱਚ ਮਾਣਾਂਗੇ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਨਾਜਰ ਪਹਿਲਵਾਨ ਜੀ, ਜਿਨ੍ਹਾਂ ਨੇ ਭਲਵਾਨੀ ਵੀ ਬਹੁਤ ਵਧੀਆ ਕੀਤੀ ਹੈ ਤੇ ਬਹੁਤ ਵਧੀਆ ਕੁਸ਼ਤੀ ਦੇ ਬੁਲਾਰੇ ਨੇ। ਸੋ ਅੱਜ ਵੱਡੀਆਂ ਸੇਵਾਵਾਂ ਉਹਨਾਂ ਦੀਆਂ ਅੱਜ ਦੇ ਇਸ ਜਿਹੜਾ ਗਰਾਊਂਡ ਹੈ, ਇਸ ਦੇ ਵਿੱਚ ਵੱਡੀਆਂ ਸੇਵਾਵਾਂ ਨੇ ਜੀ। ਸੋ ਕਹਿੰਦੇ, ਰੰਗ ਬਰੰਗੀਆਂ ਪੱਗਾਂ ਸਰਦਾਰੀ ਕੋਲ ਪੰਜਾਬੀਆਂ ਦੇ, ਵਿੱਚ ਹਵਾਵਾਂ ਗੂੰਜਣ ਮਿੱਠੜੇ ਬੋਲ ਪੰਜਾਬੀਆਂ ਦੇ, ਕਿਧਰੇ ਪੈਣ ਕਬੱਡੀਆਂ ਤੇ ਕਿਧਰੇ ਘੋਲ ਪੰਜਾਬੀਆਂ ਦੇ।
ਵਾਹ ਜੀ ਵਾਹ, ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ। ਵਾਹ ਜੀ ਵਾਹ। ਅਗਲੀ ਜਿਹੜੀ ਕੁਸ਼ਤੀ ਨਿਤਿਨ ਜਨੌਤਾ ਬਈ ਤੇ ਜੋਤ ਭੂੰਦੜ, ਜੋਤ ਭੂੰਦੜ। ਨਿਤਿਨ ਜਨੌਤਾ ਕਿੱਥੇ ਬਈ? ਹੈਲੋ ਛੇਤੀ। ਹਾਂ, ਠੀਕ ਹੈ, ਚਲੋ ਲੱਖੇ ਪਹਿਲਵਾਨ ਦੇ ਕੋਲ ਰਿਪੋਰਟ ਕਰੋ ਜੀ। ਅਗਲੀ ਜਿਹੜੀ ਕੁਸ਼ਤੀ ਗੁਰਕੀਰਤ ਮੋਹਰਾਣਾ ਤੇ ਜਸ਼ਨ ਧੂਰੀ, ਇਹ ਵੀ ਪਹਿਲਵਾਨ ਆਪਦੇ ਆਪ ਨੂੰ ਗਰਮਾ ਕੇ ਅਖਾੜੇ ਪਾਤਸ਼ਾਹ ਹਜ਼ੂਰੀ 'ਚ ਪਹੁੰਚਣ ਦੀ ਕਿਰਪਾਲਤਾ ਕਰੋ। ਧੰਨ ਧੰਨ ਬਾਬਾ ਪੂਰਨ ਦਾਸ ਮਹਾਰਾਜ ਜੀ, ਜੋ ਵੀ ਤੇਰੇ ਦਰ ਤੇ ਆਇਆ ਹੈ, ਖਾਲੀ ਕੋਈ ਨਹੀਂ ਮੁੜਿਆ। ਨਦੀਆਂ ਨਾਲੇ ਸੁੱਕ ਸੁੱਕ ਜਾਂਦੇ, ਸਾਗਰ ਕੋਈ ਨਹੀਂ ਥੁੜਿਆ। ਮੈਂ ਵੀ ਝੋਲੀ ਅੱਡ ਖੜੋਤਾ, ਖੈਰ ਕਿਰਪਾ ਦੀ ਪਾਵੋ, ਇਹੋ ਮੰਗਾਂ ਕੁਝ ਹੋਰ ਨਾ ਮੰਗਾਂ, ਮੈਨੂੰ ਚਰਨਾਂ ਦੇ ਨਾਲ ਲਾਵੋ, ਇਹੋ ਮੰਗਾਂ ਕੁਝ ਹੋਰ ਨਾ ਮੰਗਾਂ, ਮੇਰੇ ਮਨ ਦੀ ਤਪਸ ਮਿਟਾ ਦਿਓ। ਧੰਨ ਧੰਨ ਬਾਬਾ ਪੂਰਨ ਦਾਸ ਮਹਾਰਾਜ ਕੀ, ਬੋਲ ਨਗਰ ਖੇੜੇ ਕੀ ਜੈ। ਜੈ। ਗੁਰਕੀਰਤ ਤੇ ਜਸ਼ਨ, ਗੁਰਕੀਰਤ, ਜਸ਼ਨ, ਪਰਚੀ ਲਓ। ਜਿੱਥੇ ਵੀ ਰੈਫਰੀ ਬੋਲੇ, ਉੱਥੇ ਕੁਸ਼ਤੀ ਸ਼ੁਰੂ ਕਰੋ। ਕਮਲਜੀਤ ਧੂਰੀ, ਮਾਨ ਮੋਹਰਾਣਾ, ਕਮਲਜੀਤ ਧੂਰੀ।
ਬਈ ਕਮਲਜੀਤ ਧੂਰੀ, ਮਾਨ ਮਾਹੋ ਰਾਣਾ। ਪੁੱਤ ਕੱਪੜੇ ਤਾਂ ਕੱਢ ਦੇ। ਪਰਚੀ ਲੈ ਕੇ ਪੁੱਤ ਇੱਧਰ ਹੋ ਜਾਓ।